ਪੂੜੀ ਕੜਾਹੀ ਵਿੱਚੋਂ ਭੱਜ ਗਈ ਪਾਰਟ ਥ੍ਰੀ। ਕਿਸਾਨ ਦੇ ਘਰ ਕੋਲ ਇੱਕ ਮਰੀਅਲ ਜਿਹੀ ਕੁੱਤੀ ਬੈਠੀ ਸੀ। ਉਸ ਦੇ ਪੰਜ ਬੱਚੇ ਇੱਧਰ-ਉੱਧਰ ਫਿਰ ਰਹੇ ਸਨ। ਉਹਨਾਂ ਦਾ ਵੀ ਜੀਅ ਕੀਤਾ ਕਿ ਇਸ ਪੂੜੀ ਨੂੰ ਖਾ ਜਾਈਏ। ਪੂੜੀ ਨੇ ਕਿਹਾ, "ਮੈਂ ਕੜਾਹੀ ਵਿੱਚੋਂ ਨਿਕਲ ਕੇ, ਬੁੱਧੂ ਦੀ ਮਾਂ ਤੋਂ ਬਚ ਕੇ, ਛੇ ਜਵਾਨਾਂ ਨੂੰ ਹਰਾ ਕੇ, ਖ਼ਰਗੋਸ਼ ਨੂੰ ਉੱਲੂ ਬਣਾ ਕੇ ਅਤੇ ਮੋਟੋ ਲੂੰਬੜੀ ਨੂੰ ਧੋਖਾ ਦੇ ਕੇ ਆਈ ਹਾਂ। ਮੈਂ ਤੁਹਾਡੇ ਹੱਥ ਵੀ ਨਹੀਂ ਆਉਂਦੀ।" ਕੁੱਤੀ ਬੜੀ ਚਲਾਕ ਸੀ। ਉਹ ਅੱਗੇ ਨੂੰ ਮੂੰਹ ਕਰਕੇ ਉੱਚਾ ਸੁਣਨ ਦਾ ਬਹਾਨਾ ਕਰਦੀ ਹੋਈ ਕਹਿਣ ਲੱਗੀ, "ਕੁੜੇ ਪੂੜੀਏ, ਕੀ ਕਹਿੰਨੀ ਏਂ? ਮੈਂ ਜ਼ਰਾ ਉੱਚਾ ਸੁਣਦੀ ਆਂ।" ਪੂੜੀ ਕੁਝ ਨੇੜੇ ਆਈ। ਕੁੱਤੀ ਨੇ ਵੀ ਆਪਣਾ ਮੂੰਹ ਬੋਲਿਆਂ ਦੀ ਤਰ੍ਹਾਂ ਜ਼ਰਾ ਅੱਗੇ ਕੀਤਾ। ਪੂੜੀ ਫੇਰ ਉਹੀ ਕਹਿਣ ਲੱਗੀ, "ਕੜਾਹੀ ਵਿੱਚੋਂ ਨਿਕਲ ਕੇ, ਬੁੱਧੂ ਦੀ ਮਾਂ ਤੋਂ ਬਚ ਕੇ, ਛੇ ਜਵਾਨਾਂ ਨੂੰ ਹਰਾ ਕੇ, ਖ਼ਰਗੋਸ਼ ਨੂੰ ਉੱਲੂ ਬਣਾ ਕੇ ਤੇ ਮੋਟੋ ਮਾਸੀ ਲੂੰਬੜੀ ਨੂੰ ਧੋਖਾ ਦੇ ਕੇ ਆਈ ਹਾਂ।" ਪੂੜੀ ਨੇ ਐਨਾ ਹੀ ਕਿਹਾ ਸੀ ਕਿ ਕੁੱਤੀ ਨੇ ਝਪੱਟਾ ਮਾਰਿਆ, "ਹੱਪ!" ਤੇ ਅੱਧੀ ਪੂੜੀ ਉਸ ਦੇ ਮੂੰਹ ਵਿੱਚ ਆ ਗਈ। ਹੁਣ ਜੋ ਅੱਧੀ ਪੂੜੀ ਬਚੀ ਸੀ, ਉਹ ਐਨੀ ਤੇਜ਼ੀ ਨਾਲ ਭੱਜੀ ਕਿ ਅੱਗੇ ਜਾ ਕੇ ਪਤਾ ਨਹੀਂ ਕਿਵੇਂ ਜ਼ਮੀਨ ਵਿੱਚ ਧਸ ਗਈ। ਕੁੱਤੀ ਨੇ ਆਪਣੇ ਪੰਜਾਂ ਕਤੂਰਿਆਂ ਨੂੰ ਬੁਲਾ ਕੇ ਪੂੜੀ ਲੱਭਣ ਲਈ ਕਿਹਾ, ਪਰ ਉਹਨਾਂ ਨੂੰ ਪੂੜੀ ਨਾ ਲੱਭੀ। ਇਸੇ ਲਈ ਹੁਣ ਤੱਕ ਸਾਰੇ ਕੁੱਤੇ ਉਸੇ ਅੱਧੀ ਪੂੜੀ ਦੀ ਤਲਾਸ਼ ਵਿੱਚ ਹਰ ਵੇਲੇ ਜ਼ਮੀਨ ਸੁੰਘਦੇ ਫਿਰਦੇ ਹਨ। ਉਹ ਕਹਿੰਦੇ ਹਨ ਕਿ ਇਸ ਨੇ ਸਾਡੀ ਨੱਕੜ ਦਾਦੀ ਦੀ ਨੱਕੜ ਦਾਦੀ ਨੂੰ ਧੋਖਾ ਦਿੱਤਾ ਸੀ। ਪਰ ਉਹਨਾਂ ਨੂੰ ਅੱਜ ਵੀ ਉਸ ਅੱਧੀ ਪੂੜੀ ਦਾ ਕਿਧਰੇ ਪਤਾ ਨਹੀਂ ਲੱਗਾ। Thanks for watching.